ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਬਹੁਤ ਦਿਨਾਂ ਬਾਅਦ ਆਪਾਂ ਜਿਹੜੀ ਅੱਜ ਵੀਡੀਓ ਲੈ ਕੇ ਆ ਰਹੇ ਹਾਂ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਕਿਹਾ ਸੀਗਾ ਵੀ ਮੈਂ ਵੀਡੀਓ ਹੁਣ ਤੁਹਾਡੇ ਵਾਸਤੇ ਨਹੀਂ ਲੈ ਕੇ ਆਵਾਂਗਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਏ WhatsApp ਦੇ ਉੱਤੇ, ਉਹਨਾਂ ਨੇ ਮੈਸੇਜ ਵੀ ਕੀਤੇ ਕਿ ਉਹ ਕਹਿੰਦੇ ਕਿ ਵੀਰ ਜੀ, ਤੁਸੀਂ ਨਾ ਵੀਡੀਓ ਪਾਉਣੀਆਂ ਸ਼ੁਰੂ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਸੋ ਜਿਹੜੀ ਮੈਂ ਅੱਜ ਦੀ ਵੀਡੀਓ ਲੈ ਕੇ ਆਇਆ ਤੁਹਾਡੇ ਸਾਰਿਆਂ ਵਾਸਤੇ, ਇਹ ਬਹੁਤ ਵਧੀਆ ਵੀਡੀਓ ਹੈ ਜੀ। ਅਗਰ ਤੁਸੀਂ ਦੇਖੋ, ਬਹੁਤ ਸਾਰੇ ਜਿਹੜੇ ਮੇਰੇ ਭੈਣ ਭਰਾ ਨੇ ਨਾ, ਉਹ ਇਹੋ ਜਿਹੇ ਹੈਗੇ ਨੇ ਜਿਹੜੇ ਕਹਿੰਦੇ ਕਿ ਵੀਰ ਜੀ, ਅਸੀਂ ਨਾ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ ਹੈਗੇ ਤੇ ਨਾ ਸਾਨੂੰ ਕੋਈ ਕੰਮ ਆਉਂਦਾ ਹੈਗਾ, ਪਰ ਅਸੀਂ YouTube ਦੇ ਉੱਤੋਂ ਅਸੀਂ ਪੈਸਾ ਕਮਾਉਣਾ ਚਾਹੁੰਦੇ ਹਾਂ ਤੇ ਅਸੀਂ YouTube ਦੇ ਉੱਤੋਂ ਅਸੀਂ ਕਿਵੇਂ ਪੈਸਾ ਕਮਾ ਸਕਦੇ ਹਾਂ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਦੱਸੂੰਗਾ, ਬਹੁਤ ਵਧੀਆ ਤਰੀਕਾ ਵਾ ਵੀ ਤੁਸੀਂ ਉਸ ਤਰੀਕੇ ਨਾਲ ਤੁਸੀਂ YouTube ਦੇ ਉੱਤੋਂ, Facebook ਦੇ ਉੱਤੋਂ, Instagram ਦੇ ਉੱਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਉਹਦੇ ਵਿੱਚ ਕੁਝ ਵੀ ਨਹੀਂ ਕਰਨਾ ਹੈਗਾ, ਤੁਸੀਂ ਇੱਕ ਦੋ ਐਪਲੀਕੇਸ਼ਨਾਂ ਨੂੰ ਆਪਣੇ ਫੋਨ ਦੇ ਵਿੱਚ ਡਾਊਨਲੋਡ ਕਰਨਾ ਵਾ ਜੀ। ਉਹਨੂੰ ਡਾਊਨਲੋਡ ਕਰਕੇ ਉਹਨੂੰ ਤੁਸੀਂ ਐਡਿਟ ਕਰ ਲੈਣਾ। ਐਡਿਟ ਕਰਨ ਤੋਂ ਬਾਅਦ ਤੁਸੀਂ ਉਹਨੂੰ ਆਪਣੇ YouTube channel ਦੇ ਉੱਤੇ ਅਪਲੋਡ ਕਰ ਦੇਣਾ। ਅਪਲੋਡ ਕਰਨ ਤੋਂ ਬਾਅਦ ਤੁਸੀਂ ਉਹਨੂੰ ਉਸੇ ਵੀਡੀਓ ਨੂੰ ਤੁਸੀਂ Facebook ਤੇ ਵੀ ਪਾ ਸਕਦੇ ਹੋ ਤੇ Instagram ਤੇ ਵੀ ਪਾ ਸਕਦੇ ਹੋ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਸਟੈਪ ਬਾਏ ਸਟੈਪ ਦੱਸਾਂਗਾ ਤੁਸੀਂ ਕਿਹੜੀ ਕਿਹੜੀ ਚੀਜ਼ ਨੂੰ ਕਿਵੇਂ ਕਵਰ ਕਰਨਾ, ਕਿਹੜੀ ਐਪਲੀਕੇਸ਼ਨ ਨੂੰ ਤੁਸੀਂ ਡਾਊਨਲੋਡ ਕਰਨਾ ਤੇ ਕਿਵੇਂ ਤੁਸੀਂ ਵੀਡੀਓ ਨੂੰ ਜਿਹੜੀ ਉਹਨੂੰ ਡਾਊਨਲੋਡ ਕਰਕੇ ਉਹਨੂੰ ਕਿਵੇਂ ਤੁਸੀਂ ਐਡਿਟ ਕਰਨਾ ਵਾ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੇਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਲੱਗੀ ਜੀ। ਸੋ ਆਓ ਦੋਸਤੋ, ਚੱਲਦੇ ਆ ਮੇਰੀ ਮੋਬਾਈਲ ਸਕਰੀਨ ਦੇ ਵੱਲ। ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਆਪਣੇ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਚਲੇ ਜਾਣਾ। ਤੁਸੀਂ ਇੱਥੇ ਜਾ ਕੇ ਲਿਖਣਾ ਬਾਬਾ ਸ਼ੇਰੋ ਕਿਡਸ। ਆ ਦੇਖੋ, ਮੈਂ ਆਲਰੇਡੀ ਲਿਖਿਆ ਬਾਬਾ ਸ਼ੇਰੋ ਕਿਡਸ। ਤੁਸੀਂ ਇਹ ਐਪਲੀਕੇਸ਼ਨ ਨੂੰ ਡਾਊਨਲੋਡ ਕਰਕੇ ਆਪਣੇ ਫੋਨ ਦੇ ਵਿੱਚ ਇੰਸਟਾਲ ਕਰ ਲੈਣਾ। ਇੰਸਟਾਲ ਕਰਨ ਤੋਂ ਬਾਅਦ ਇਹਨੂੰ ਓਪਨ ਕਰਾਂਗੇ ਜੀ। ਓਪਨ ਜਦੋਂ ਤੁਸੀਂ ਕਰੋਗੇ ਨਾ, ਤੁਹਾਡੀ ਵੀਡੀਓ ਕੁਝ ਇਦਾਂ ਦੀ ਦੇਖਣ ਨੂੰ ਮਿਲੇਗਾ। ਤੁਹਾਡਾ ਇੰਟਰਫੇਸ ਆ ਜਿਹੜਾ, ਦੇਖੋ, ਤੁਹਾਨੂੰ ਬਹੁਤ ਸਾਰੇ ਇਹ ਪਲੇਇੰਗ ਕਰਨ ਵਾਸਤੇ ਦੇ ਦੇਗਾ। ਦੇਖੋ, ਮੈਂ ਤੁਹਾਨੂੰ ਦਿਖਾਉਣਾ ਇੱਕ ਵਾਰੀ ਤੁਹਾਨੂੰ। ਆਹ ਤੁਸੀਂ ਨਾ ਆਹ ਵਾਰੀ ਵਾਰੀ ਸਿਰ ਤੁਸੀਂ ਪਲੇ ਕਰਨੇ। ਜੇ ਮੰਨ ਲਓ ਤੁਸੀਂ ਪਹਿਲਾ ਲੈਸਨ ਦੇਖ ਲਓਗੇ, ਇਹ ਅਨਲੌਕ ਹੋ ਜਾਏਗਾ, ਇਹ ਵੀ ਅਨਲੌਕ ਹੋ ਜਾਏਗਾ, ਇਹ ਸਾਰੇ ਇਸੀ ਤਰ੍ਹਾਂ ਜੀ ਅਨਲੌਕ ਹੋ ਜਾਣਗੇ। ਹੁਣ ਆਪਾਂ ਕੀ ਕਰਦੇ ਹਾਂ, ਆਹ ਪਹਿਲੀ ਚੀਜ਼ ਹੈ ਜਿਹੜੀ ਆਪਾਂ ਇਹਨੂੰ ਪਲੇ ਕਰ ਲੈਣਾ। ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਵਾ, ਆਪਾਂ ਇਹਦੀ ਸਕਰੀਨ ਰਿਕਾਰਡਿੰਗ, ਤੁਸੀਂ ਆਪਣੇ ਫੋਨ ਦੀ ਸਕਰੀਨ ਰਿਕਾਰਡਿੰਗ ਹੈ ਜਿਹੜੀ ਉਹ ਔਨ ਕਰ ਲੈਣੀ ਆ ਤੇ ਆਹ ਜਿਹੜਾ ਪੂਰਾ ਲੈਸਨ ਆ, ਆਪਾਂ ਇਹ ਪੂਰੇ ਲੈਸਨ ਨੂੰ ਨਾ ਜੀ ਆਪਾਂ ਉਹ ਇਹਦੀ ਸਕਰੀਨ ਰਿਕਾਰਡਿੰਗ ਕਰ ਲੈਣੀ। ਜਿਵੇਂ ਇਹ ਆ ਨਾ, ਆਪਾਂ ਇਹਨੂੰ ਪਲੇ ਕਰ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖੋ, ਆਹ ਸਾਰੇ ਨੂੰ ਆਪਾਂ ਉਹ ਕਰ ਲੈਣਾ, ਆਪਾਂ ਇਹਨੂੰ ਸਾਰੇ ਨੂੰ ਮਤਲਬ ਇਹਦੀ ਸਕਰੀਨ ਰਿਕਾਰਡਿੰਗ ਕਰ ਲੈਣੀ। ਇਹ ਪੂਰਾ ਲੈਸਨ ਜਿੰਨੀ ਦੇਰ ਦਾ ਲੈਸਨ ਚੱਲਦਾ ਹੋਏਗਾ ਨਾ, ਜਦੋਂ ਇਹ ਹੋ ਜਾਏਗਾ ਫਿਰ ਤੁਸੀਂ ਦੂਸਰੇ ਨੂੰ ਵੀ ਕਰ ਲੈਣਾ ਇਸੇ ਤਰ੍ਹਾਂ। ਦੇਖੋ, ਦੂਜਾ ਆ ਗਿਆ, ਤੁਸੀਂ ਇਸ ਤਰ੍ਹਾਂ ਕਰ ਲੈਣਾ। ਉਸ ਤੋਂ ਬਾਅਦ ਫਿਰ ਤੀਜਾ, ਚੌਥਾ ਸਾਰਾ ਕਰੀ ਜਾਣਾ। ਤੁਸੀਂ ਪਹਿਲਾਂ ਵੀਡੀਓ ਪਾ ਦੇਣਾ। ਜਦੋਂ ਸਕਰੀਨ ਰਿਕਾਰਡਿੰਗ ਹੋ ਗਈ ਜੀ ਤੁਹਾਡੀ, ਸਕਰੀਨ ਰਿਕਾਰਡਿੰਗ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਆਪਣੇ VN video editor ਦੇ ਵਿੱਚ ਚਲੇ ਜਾਣਾ ਜੀ। ਜਦੋਂ ਤੁਸੀਂ VN video editor ਦੇ ਵਿੱਚ ਚਲੇ ਜਾਓਗੇ ਜੀ, ਤੁਸੀਂ ਕੀ ਕਰਨਾ, ਇੱਥੇ ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਨਾ ਜੀ। ਪਲੱਸ ਦੇ ਨਿਸ਼ਾਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨਿਊ ਪ੍ਰੋਜੈਕਟ ਤੇ ਕਲਿੱਕ ਕਰਨਾ। ਨਿਊ ਪ੍ਰੋਜੈਕਟ ਤੇ ਕਲਿੱਕ ਕਰਨ ਤੋਂ ਬਾਅਦ ਨਾ ਮੈਂ ਇੱਕ ਆਲਰੇਡੀ ਪਹਿਲਾਂ ਇੱਕ ਵੀਡੀਓ ਕੀਤੀ ਹੋਈ ਆ, ਆ ਰਹੀ ਆ, ਮੈਂ ਇਹਨੂੰ ਚੱਕ ਕੇ ਇਹਦੇ ਵਿੱਚ ਲੈ ਜਾਂਦਾ ਜੀ। ਇਸ ਤੋਂ ਬਾਅਦ ਲੈ ਜਾਣ ਤੋਂ ਬਾਅਦ ਨਾ ਦੇਖੋ ਤੁਸੀਂ ਕੀ ਕਰਨਾ, ਓਰੀਜਨਲ ਲਿਖਿਆ ਆ, ਪਹਿਲਾਂ ਜਿਹੜਾ ਸਾਈਜ਼ ਆ ਉਹ ਆਪਾਂ ਸਿਲੈਕਟ ਕਰਨਾ। ਇਹਦਾ ਜਿਹੜਾ ਸਾਈਜ਼ ਆ ਜੀ ਆਪਾਂ ਕਰਨਾ YouTube ਵਾਲਾ, ਓਰੀਜਨਲ ਤੇ ਕਲਿੱਕ ਕਰਾਂਗੇ। ਆਹ 16.9 ਤੇ ਆ ਗਿਆ ਜੀ। ਆਹ ਦੇਖੋ ਹੋ ਗਿਆ। ਆਹ ਦੇਖੋ ਥੋੜ੍ਹਾ ਸਾਈਜ਼ ਛੋਟਾ ਨਾ, ਆਪਾਂ ਇਹਦੇ ਚੱਕ ਕੇ ਇਹਨੂੰ ਵੱਡਾ ਕਰ ਦਾਂਗੇ ਥੋੜ੍ਹਾ, ਇਹਦੇ ਨਾਲ ਮਿਲਾ ਦਾਂਗੇ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ।
ਦੇਖੋ, ਇਹ ਹੋ ਰਿਹਾ। ਇਹਦੀ ਜਿਹੜੀ ਸਾਊਂਡ ਆ ਨਾ ਪਿੱਛੇ, ਆਪਾਂ ਇਹ ਸਾਊਂਡ ਨਹੀਂ ਲੈਣਾ ਚਾਹੁੰਦੇ। ਅਗਰ ਤੁਸੀਂ ਇਹ ਸਾਊਂਡ ਯੂਜ਼ ਕਰੋਗੇ ਤਾਂ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆ ਜਾਏਗਾ। ਪਹਿਲੀ ਗੱਲ ਤਾਂ ਆਪਾਂ ਇੱਕ ਸਾਊਂਡ ਨਹੀਂ ਲੈਣਾ ਹੈਗਾ। ਇੱਕ ਉੱਪਰ ਆ ਦੇਖੋ, ਉੱਪਰ ਨਾ ਬਾਬਾ ਸ਼ੇਰੋ ਦਾ ਲੋਗੋ ਲੱਗਾ ਹੋਇਆ ਵਾ, ਇਹ ਵੀ ਨਹੀਂ ਆਪਾਂ ਲੈਣਾ ਹੈਗਾ। ਇੱਕ ਦੀ ਵੀਲਸ ਔਨ the ਬੱਸ, ਇਹ ਵੀ ਨਹੀਂ ਆਪਾਂ ਲੈਣਾ ਹੈਗਾ। ਆਪਾਂ ਸਟਾਰਟ ਕਰਦੇ ਹਾਂ। ਇਹ ਆਪਾਂ ਇੱਥੋਂ ਕੀ ਕਰਾਂਗੇ? ਇੱਥੋਂ ਆਪਾਂ ਕੱਟ ਕਰ ਦਾਂਗੇ। ਆਪਾਂ ਇੱਥੇ ਸਪਲਿਟ ਤੇ ਕਲਿੱਕ ਕਰਾਂਗੇ, ਜਿਹੜਾ ਅਗਲਾ ਹਿੱਸਾ ਆਪਾਂ ਇਹਨੂੰ ਡਿਲੀਟ ਕਰ ਦਾਂਗੇ। ਡਿਲੀਟ ਕਰਨ ਤੋਂ ਬਾਅਦ ਦੇਖੋ ਜੀ, ਆ ਜਾ ਰਿਹਾ, ਆ ਹੋ ਗਿਆ ਹਨਾ। ਹੁਣ ਆਪਾਂ ਕੀ ਕਰਨਾ? ਇਹਦਾ ਸਾਈਜ਼ ਥੋੜ੍ਹਾ ਜਿਹਾ ਵੱਡਾ ਕਰਾਂਗੇ ਆਪਾਂ। ਇਹਨੂੰ ਚੱਕ ਕੇ ਆਪਾਂ ਇਹਦਾ ਥੋੜ੍ਹਾ ਜਿਹਾ ਸਾਈਜ਼ ਆਪਾਂ ਇਹਦਾ ਵੱਡਾ ਕਰਾਂਗੇ। ਦੇਖੋ, ਆਹ ਹੋ ਗਿਆ ਵੱਡਾ ਸਾਈਜ਼, ਠੀਕ ਹੈ ਜੀ। ਇਹਨੂੰ ਇੱਥੇ ਕੁ ਕਰ ਦਿੰਦੇ ਹਾਂ। ਦੇਖੋ ਜੀ, ਲੋਗੋ ਵੀ ਦੇਖੋ ਬਾਬਾ ਸ਼ੇਰੋ ਦਾ ਲੱਗ ਗਿਆ ਤੇ ਉਹ ਵੀ। ਹੁਣ ਆਪਾਂ ਇਹਨੂੰ ਪਲੇ ਕਰਕੇ ਦੇਖਦੇ ਹਾਂ। ਆਹ ਪਲੇ ਹੋ ਗਿਆ ਜੀ, ਠੀਕ ਆ। ਹੁਣ ਤੁਸੀਂ ਇਹਦੇ ਵਿੱਚ ਕੀ ਕਰਨਾ ਵਾ, ਜਿਹੜੀ ਆਪਾਂ ਮੇਨ ਦੂਜੀ ਜਿਹੜੀ ਇਹਦੇ ਵਿੱਚ ਪਾਉਣੀ ਵੀ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਨਾ ਆਵੇ। ਅਗਰ ਤੁਸੀਂ ਮਿਊਜ਼ਿਕ ਲਓਗੇ ਤਾਂ ਮਿਊਜ਼ਿਕ ਨਾਲ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆ ਜਾਏਗਾ। ਆਪਾਂ ਕੀ ਕਰਨਾ, ਪਹਿਲਾਂ ਆਪਾਂ ਇਹਨੂੰ ਮਿਊਟ ਕਰ ਲੈਂਦੇ ਹਾਂ ਇੱਥੋਂ। ਮਿਊਟ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਵਾ, ਇਹਨੂੰ ਆਪਾਂ ਮਿਊਟ ਕਰਤਾ। ਹੁਣ ਆਪਾਂ ਇਹਦੇ ਵਿੱਚ ਆਡੀਓ ਆਪਣੀ ਰਿਕਾਰਡ ਕਰਾਂਗੇ। ਕਿਵੇਂ ਕਰਨੀ ਹੈ? ਇੱਥੇ ਦੇਖੋ, ਰਿਕਾਰਡਿੰਗ ਤੇ ਕਲਿੱਕ ਕੀਤਾ, ਇਹਨੂੰ ਆਪਾਂ ਰਿਕਾਰਡ ਕਰ ਲੈਂਦੇ ਹਾਂ। ਦੇਖੋ, ਹੁਣ ਪਲੇ ਹੋਏਗਾ। अरे बच्चे, कहाँ जा रहे हो? मस्ती करने जा रहे हो आप? हम तो आए हैं घूमने, हम तो मस्ती करेंगे, हम नहीं बैठेंगे आराम से। अरे बच्चों, चोट मत खा लेना। अरे बच्चों, बैठ जाओ, बैठ जाओ, चोट लग जाएगी। स्टॉप, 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 मैं आपका चालान कर दूंगा अगर आप ना रुके तो। अरे भैया, पुलिस वाले भैया, हमको एंजॉय करने दो, हम तो घूमेंगे। अरे आप मत गिर जाओ, आप भी बैठे रहो। अरे स्टॉप, स्टॉप, आप कहीं पे चोट लग जाएगी। नहीं लगेगी, नहीं लगेगी, हम तो मस्ती करना है। पुलिस वाले भैया, हेलो, हेलो, कैसे हो आप? अरे अरे, स्टॉप, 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 अगर आपने स्टॉप नहीं किया तो मैं आपका चालान कर दूंगा। ਅਬ ਤੁਸੀਂ ਇੱਦਾਂ ਬੋਲ ਕੇ ਤੁਸੀਂ ਆਪਣੇ ਵੱਲੋਂ ਕੋਈ ਵੀ ਕਹਾਣੀ ਜਿਹੀ ਬਣਾ ਕੇ ਰੱਖ ਲੈਣਾ, ਆਪਾਂ ਰੱਖ ਲੈਣਾ। ਹੁਣ ਮੈਂ ਤੁਹਾਨੂੰ ਪਲੇ ਕਰਕੇ ਸੁਣਾਉਣਾ, ਦੇਖੋ। अरे बच्चे, कहाँ जा रहे हो? मस्ती करने जा रहे हो आप? हम तो आए हैं घूमने, हम तो मस्ती करेंगे, हम नहीं बैठेंगे आराम से। अरे बच्चों, ਇੱਦਾਂ ਲਗਾ ਸਕਦੇ ਹੋ, ਠੀਕ ਹੈ ਜੀ। ਜਦੋਂ ਤੁਸੀਂ ਇੱਦਾਂ ਲਗਾ ਦੋਗੇ ਇਹਨੂੰ, ਤਾਂ ਤੁਸੀਂ ਕੀ ਕਰਨਾ, ਇਹਦੇ ਵਿੱਚ ਤੁਸੀਂ ਨਾ ਮਿਊਜ਼ਿਕ ਵੀ ਲਗਾ ਸਕਦੇ ਹੋ। ਇਹਦੇ ਵਿੱਚ ਤੁਸੀਂ ਨਾ ਬੱਚਿਆਂ ਦੀ ਕਿਡਸ ਦੀ ਪੋਇਮ ਹੁੰਦੀ ਹੈ ਜਿਹੜੀ ਜੀ, ਤੁਸੀਂ ਕਿਡਸ ਪੋਇਮ ਵੀ ਤੁਸੀਂ ਇਹਦੇ ਵਿੱਚ ਤੁਸੀਂ ਲਗਾ ਸਕਦੇ ਹੋ। ਕਿਡਸ ਪੋਇਮ ਤੁਸੀਂ ਕਿੱਥੋਂ ਨੈੱਟ ਤੋਂ ਡਾਊਨਲੋਡ ਕਰਨੀ ਹੈ, ਕਿਵੇਂ ਲਗਾਉਣੀ ਆ, ਕਿਡਸ ਪੋਇਮ ਨਾਲ ਕੀ ਹੈ ਕਿ ਤੁਹਾਡੀ ਵੀਡੀਓ ਬੱਚੇ ਜ਼ਿਆਦਾ ਦੇਖਣਗੇ। ਅਗਰ ਤੁਸੀਂ ਚਾਹੁੰਦੇ ਵੀ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂ ਵੀ ਤੁਸੀਂ ਕਿਡਸ ਪੋਇਮ ਕਿਵੇਂ ਲਗਾਉਣੀ ਹੈ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰੋ, ਤਾਂ ਮੈਂ ਤੁਹਾਨੂੰ ਦੱਸ ਦਾਂਗਾ ਵੀ ਮਤਲਬ ਤੁਸੀਂ ਜਿਹੜਾ ਕਿਡਸ ਦੀ ਪੋਇਮ ਆ ਨੈੱਟ ਤੋਂ ਕਿੱਥੋਂ ਲੈ ਕੇ ਆਉਣੀ ਹੈ, ਨੋ ਕਾਪੀਰਾਈਟ, ਤੁਸੀਂ ਹੈ ਨਾ, ਜਿੱਥੇ ਤੁਹਾਨੂੰ ਕਾਪੀਰਾਈਟ ਨਾ ਮਿਲੇ ਤੇ ਤੁਹਾਡੀ ਵੀਡੀਓ ਵੀ ਵਾਇਰਲ ਹੋਵੇ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦਾਂਗਾ। ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰਕੇ ਦੱਸ ਦਿਓ। ਹੁਣ ਆਪਾਂ ਇਹਨੂੰ ਕੀ ਕਰਦੇ ਹਾਂ? ਆਪਾਂ ਇਹਨੂੰ ਐਕਸਪੋਰਟ ਕਰ ਲੈਂਦੇ ਹਾਂ। ਇਹ ਵੀਡੀਓ ਮੇਰੀ ਐਕਸਪੋਰਟ ਹੋ ਜਾਏਗੀ ਜੀ, ਠੀਕ ਹੈ ਜੀ। ਹੁਣ ਇਹ ਵੀਡੀਓ ਮੇਰੀ ਐਕਸਪੋਰਟ ਹੋ ਚੁੱਕੀ ਹੈ। ਹੁਣ ਮੈਂ ਤੁਹਾਨੂੰ ਦਿਖਾਣਾ ਗੈਲਰੀ ਦੇ ਵਿੱਚ ਜਾ ਕੇ, ਇਹ ਜਿਹੜੀ ਵੀਡੀਓ ਹੁਣ ਮੈਂ ਐਕਸਪੋਰਟ ਕੀਤੀ ਆ। ਹੁਣ ਮੈਂ ਤੁਹਾਨੂੰ ਆਪਣੀ ਗੈਲਰੀ ਦੇ ਵਿੱਚ ਲੈ ਕੇ ਜਾਂਦਾ। ਦੇਖੋ, ਉਹ ਜਿਹੜੀ ਵੀਡੀਓ ਸੀ ਮੇਰੀ, ਇਹ ਐਕਸਪੋਰਟ ਹੋ ਗਈ ਆ। ਦੇਖੋ, ਤੁਹਾਨੂੰ ਪਲੇ ਕਰਕੇ ਦਿਖਾਣਾ। अरे ये छोटा सा बच्चा देखो गाड़ी चला रहा है, कितना अच्छा लग रहा है, साथ में ਹੋ ਗਈ ਨਾ, ਕਿੰਨੀ ਵਧੀਆ ਵੀਡੀਓ ਬਣ ਰੈਡੀ ਹੋ ਗਈ ਹੈ ਜੀ।
ਕੇ
ਹੁਣ ਤੁਸੀਂ ਕੀ ਕਰਨਾ ਵਾ, ਅਗਰ ਤੁਸੀਂ ਚਾਹੁੰਦੇ ਹੋ ਮਤਲਬ ਵੀ ਇਹਦੇ ਪਿੱਛੇ ਮੈਂ ਕਿਡਸ ਦੀ ਪੋਇਮ ਆ ਜਿਹੜੀ ਮੈਂ ਉਹ ਲਗਾ ਕੇ ਦਿਖਾਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ, ਤਾਂ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦਾਂਗਾ ਤੁਸੀਂ ਇਹਦੇ ਵਿੱਚ ਤੁਸੀਂ ਮਤਲਬ ਵੀ ਕਿਵੇਂ ਤੁਸੀਂ ਆਪਣੀ ਕਿਡਸ ਵਾਲੀ ਪੋਇਮ ਤੁਸੀਂ ਲਗਾ ਸਕਦੇ ਹੋ। ਸੋ ਇਸ ਤਰੀਕੇ ਨਾਲ ਤੁਸੀਂ ਆਪਣੀ ਕਿਸੇ ਵੀ ਵੀਡੀਓ ਨੂੰ ਤੁਸੀਂ ਬੱਚੇ ਵਾਲੀ ਵੀਡੀਓ ਨੂੰ ਸੋ ਇਸ ਤਰ੍ਹਾਂ ਤੁਸੀਂ ਆਪਣੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾ ਕੇ ਜੀ ਤੁਸੀਂ ਕੀ ਕਰਨਾ, ਇਸ ਐਪਲੀਕੇਸ਼ਨ ਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਨ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਤੁਸੀਂ ਇਸ ਵੀਡੀਓ ਨੂੰ ਇੱਦਾਂ ਇੱਦਾਂ ਐਡਿਟ ਕਰਨਾ ਵਾ, ਤੁਸੀਂ ਇਹਨੂੰ ਐਡਿਟ ਕਰ ਲੈਣਾ। ਐਡਿਟ ਕਰਨ ਤੋਂ ਬਾਅਦ ਤੁਸੀਂ YouTube channel ਦੇ ਉੱਤੇ, Facebook ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ, ਕਿਉਂਕਿ ਇਹ ਜਿਹੜੀ ਵੀਡੀਓ ਨੇ ਨਾ, ਜਿਹੜੇ ਅੱਜ ਦੇ ਬੱਚੇ ਨੇ ਜਿਹੜੇ ਬਹੁਤ ਹੀ ਜ਼ਿਆਦਾ ਦੇਖਦੇ ਨੇ, ਬਹੁਤ ਜ਼ਿਆਦਾ ਦੇਖਦੇ ਨੇ। ਤੇ ਆਹ ਜਿਹੜੀ ਵੀਡੀਓ ਦੇ ਵਿਊ ਨੇ ਜਿਹੜੇ ਬਹੁਤ ਹੀ ਜ਼ਿਆਦਾ ਆਉਂਦੇ ਨੇ, ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ, ਕਿਉਂਕਿ ਇਹ ਜਿਹੜੀ ਵੀਡੀਓ ਨੇ ਜਿਹੜਾ ਤੁਸੀਂ ਆਪਣੇ ਬੱਚੇ ਦੇਖ ਲਓ, ਤੁਹਾਡੇ ਘਰ ਦੇ ਵਿੱਚ ਬੱਚੇ ਹੋਣਗੇ, ਸਾਰਾ ਦਿਨ ਉਹ ਇਹੀ ਚੀਜ਼ਾਂ ਕਾਰਟੂਨ ਵਾਲੀ ਵੀਡੀਓ ਦੇਖਦੇ ਰਹਿੰਦੇ ਨੇ। ਤੇ ਇਹ ਜਿਹੜੀ ਵੀਡੀਓ ਨੇ ਜਿਹੜੀਆਂ ਹਨਾ ਬਾਹਰਲੇ ਦੇਸ਼ਾਂ ਦੇ ਵਿੱਚ, ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਵਰਗੇ ਦੇਸ਼ ਹੋ ਗਏ, ਉਹਨਾਂ ਦੇ ਵਿੱਚ ਜ਼ਿਆਦਾ ਦੇਖੀ ਜਾਂਦੀ ਆ, ਕਿਉਂਕਿ ਉੱਥੋਂ ਦੇ ਬੱਚੇ ਇਹੋ ਜਿਹੀਆਂ ਚੀਜ਼ਾਂ ਨੂੰ ਜ਼ਿਆਦਾ ਦੇਖਦੇ ਆ। ਤੇ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਆਪਣਾ ਕੁਝ ਐਡ ਕਰਨਾ ਵਾ, ਇਸੀ ਤਰ੍ਹਾਂ ਤੁਸੀਂ ਐਡ ਕਰ ਦੇਣਾ। ਤੇ ਇਹਦੇ ਨਾਲ ਤੁਹਾਨੂੰ ਕੀ ਆ, ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆ ਜਿਹੜੀ ਉਹ ਬਿਲਕੁਲ ਵੀ ਨਹੀਂ ਆਏਗੀ। ਜਿਹੜੀ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਵੀਰ ਜੀ ਸਾਨੂੰ ਕੁਝ ਵੀ ਨਹੀਂ ਆਉਂਦਾ ਹੈਗਾ, ਉਹਨਾਂ ਲਈ ਇਹ ਚੀਜ਼ ਜਿਹੜੀ ਵੀਡੀਓ ਵਾ ਬਹੁਤ ਬਹੁਤ ਜ਼ਿਆਦਾ ਵਧੀਆ ਵਾ। ਅਗਰ ਤੁਸੀਂ ਇਸ ਤਰੀਕੇ ਨਾਲ ਤੁਸੀਂ ਕੰਮ ਕਰੋਗੇ ਮੇਰੇ ਦੱਸੇ ਮੁਤਾਬਿਕ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਜਿਹੜਾ YouTube channel ਆ ਬਹੁਤ ਛੇਤੀ ਵਾਇਰਲ ਹੋਏਗਾ ਤੇ ਤੁਸੀਂ YouTube ਤੋਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਕਮਾਉਣੇ ਸ਼ੁਰੂ ਕਰ ਦੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਕਿਵੇਂ ਲੱਗੀ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।